ਸਤਿ ਸ੍ਰੀ ਅਕਾਲ ਜੀ, ਹਾਰਦਿਕ ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ 'ਚ। ਲਓ ਜੀ, ਜਿਹੜਾ ਬਾੜੇ 'ਚ ਬੀਜਿਆ ਉਹਦਾ ਗੰਨਾ ਰਾਤ ਹਨੇਰੀ ਨੇ ਸਾਰਾ ਹੀ ਗੇਰਤਾ, ਐ ਲੰਬਾ ਪਾਤਾ। ਚੱਲ ਪਹਿਲਾਂ ਐ ਤਾਂ ਵੀ ਸੋਹਣਾ ਕਿੱਲੇ ਦਾ ਬੀਜ ਹੋ ਜੂ, ਪਰ ਹੁਣ ਲੱਗਦਾ ਨਹੀਂ ਵੀ ਹੋਊਗਾ। ਜੇ ਚੂਹਾ ਛੱਡੂ ਤਾਂ ਐ ਵਧੀਆ ਖੜਾ ਤਾ। ਬਾਕੀ ਹੁਣ ਜਾ ਕੇ ਦੇਖਦੇ ਆ ਕਿਆ ਕੰਡੀਸ਼ਨ ਆ। ਉਰੇ ਦਾ ਪਾਤਾ ਸਾਰਾ ਹੀ ਲੰਬਾ। ਮੀਂਹ ਤਾਂ ਨਹੀਂ ਅੱਜ ਹਟਦਾ ਲੱਗਦਾ ਇਹ, ਜਿਹੜੇ ਹਿਸਾਬ ਨਾਲ ਚੱਲਦਾ ਸਵੇਰ ਦਾ ਹੀ ਦੇਖ ਲੈ।
ਹਾਂਜੀ।
ਬਾੜੇ ਵਾਲਾ ਗੰਨਾ ਤਾਂ ਸਾਰੇ ਗਿਰ ਗਿਆ, ਮੋਟਰ ਵਾਲਾ ਬਚ ਗਿਆ।
ਮੋਟਰ ਵਾਲਾ ਤਾਂ ਨਹੀਂ ਗਿਰਿਆ?
ਮੋਟਰ ਵਾਲਾ ਕੋਈ ਕੋਈ ਮੇੜਾ ਕਿਤੇ ਕਿਤੇ ਆ।
ਉਹ ਤਾਂ ਕੱਲ ਵੀ ਤੇ ਜੀ।
ਹੁਣ ਵੀ ਗਿਰੇ ਨਵੇਂ।
ਅੱਛਾ।
ਪੁਰਾਣੇ ਤਾਂ ਭਲਾ ਗਿਰੇ ਵੀ ਦੇ ਜਿਹੜੇ ਹੈਗੇ ਤੇ। ਅੱਜ ਵੀ ਗਿਰੇ ਆ ਕੋਈ ਕੋਈ। 18 ਗੰਨਾ ਜ਼ਿਆਦਾ ਗਿਰਿਆ, 95 ਨਹੀਂ ਗਿਰਿਆ। ਜਿਹੜਾ 18 ਹੈ ਉਹ ਤਕਰੀਬਨ ਸਭ ਤੋਂ ਹੀ ਗਿਰ ਗਿਆ, ਕਿਸੇ ਦਾ ਹੀ ਖੜਾ ਜਿਹੜਾ ਕੋਈ ਲੇਟ ਲੱਗਿਆ ਹੋਵੇ ਜਾਂ ਹਲਕਾ ਥੋੜਾ ਜਿਹਾ ਉਹ ਖੜਾ, ਬਾਕੀ 18 ਦਾ ਸਾਰਾ ਹੀ ਗਿਰ ਗਿਆ। ਬਿਰਲੀਆਂ ਦਾ ਵੀ ਗਿਰ ਗਿਆ ਖਾਸਾ, ਕਹਿੰਦਾ 18 ਜਿਹੜਾ ਉੱਪਰ ਆ ਮੋਟਰ ਦੇ।
ਅੱਛਾ ਜੀ, ਜਿਹੜਾ ਪਪੂਲਰਾਂ ਦੇ ਪਰਲੇ ਪਾਸੇ।
ਹਾਂ, ਕੁਝ ਪਪੂਲਰਾਂ ਜਾਂ ਕੁਝ ਪਪੂਲਰਾਂ ਦੇ ਉੱਪਰ ਦਾ।
ਹਾਂਜੀ।
ਬਾਕੀ ਦੇਖਦੇ ਆ ਕਿਆ ਕਰਦਾ, ਹਟ ਤਾਂ ਰਿਹਾ ਨਹੀਂ, ਪਰ ਆਈ ਨਾ ਵੀ ਸਪੀਡ ਵੀ ਥੋੜੀ ਆ, ਪਈ ਜਾ ਰਿਹਾ।
ਪੈ ਰਿਹਾ ਹਲੇ ਵੀ, ਸਵੇਰ ਦਾ ਆਇਓ ਆਹੀ ਕੁਛ ਆ।
ਬਾਕੀ ਨਦੀ ਤਾਂ ਮੈਨੂੰ ਲੱਗਦੀ ਅਜੇ ਆਈ ਨਹੀਂ ਹੈਗੀ, ਜੇ ਸਵੇਰੇ ਦੇਖਿਆ ਤਾਂ ਹੁਣ ਗਏ ਨਹੀਂ, ਪਰ ਉਹ ਪਾਣੀ ਉਹ ਪਾਣੀ ਹੋਊਗਾ ਸਾਰੇ ਪਾਸੇ ਹੁਣ।
ਫਿਰ ਮੀਂਹ ਵੀ ਪਰਸੋਂ ਸ਼ਾਮ ਦਾ ਪੈਂਦਾ ਜੀ।
ਪੈਂਦਾ ਰਸਮ ਆਈ ਨਹੀਂ ਹੈਗਾ ਵੀ ਸਪੀਡ ਦਾ। ਹੁਣ ਦੇਖ ਲੈ ਕਿਆਰੀਆਂ ਚੋਂ ਪਾਣੀ ਬਾਹਰ ਨਹੀਂ ਨਿਕਲਿਆ, ਉੱਥੇ ਹੀ ਪੀ ਜਾਂਦਾ ਹੌਲੀ ਹੌਲੀ, ਮਾੜਾ ਮੋਟਾ ਜਿਹਾ ਨਿਕਲਦਾ ਜੇ ਕਿਤੇ ਜ਼ਿਆਦਾ ਸਪੀਡ ਗੱਲ ਆਉਂਦਾ, ਨਹੀਂ ਵਿੱਚੇ ਆਪਣਾ ਖਪਤਾ।
ਆਹੀ
ਝੜੀ ਲੱਗ ਗਈ ਝੜੀ।
ਝੜੀ ਲੱਗ ਤਾਂ ਗਈ, ਅੱਗੇ ਸਾਉਣ ਚ ਲੱਗੇ ਕਰਦੀ, ਐਤਕੀ ਭਾਦੋਂ ਦੀ ਲੱਗੀ ਹੋਈ ਆ।
ਝੜੀ ਉਹ ਲੱਗ ਗਈ।
ਅੱਸੂ ਬਲੀਆਂ ਨਾ ਕਿਤੇ ਲੱਗ ਜਾਵੇ ਜਿਹੜਾ ਕਹੇ ਕਰਦੇ ਤੇ।
ਉਹ ਤਾਂ ਲੱਗ ਰਿਹਾ ਜਿਹੜਾ ਲੱਗਣਾ ਤਾਂ।
ਅੱਸੂ ਤਾਂ ਆਉਣਾ ਹਲੇ।
ਆਉਣਾ ਤਾਂ ਹੈਗਾ, ਜਿਹੜੀ ਹੁਣ ਆ ਤਾਂ ਭਾਦੋ ਵਿੱਚ ਲੱਗ ਗਿਆ ਜ਼ੋਰ, ਹੁਣ ਹੋਰ ਕਿੰਨਾ ਕੁ ਗਾਹਾਂ।
ਕਿਆ ਪਤਾ ਇਹਦੇ ਜ਼ੋਰ ਦਾ, ਰੱਬ ਦਾ ਕਿਤੇ ਜ਼ੋਰ ਗਿਆ ਲੈ ਗਿਆ।
ਕੌਣ ਚੱਲ।
ਇਹ ਰੱਬ ਦੇ ਰੰਗ ਆ ਇਹ।
ਇਹਦੇ ਕੋਲ ਬਹੁਤ ਜ਼ੋਰ ਆ। ਇਹ ਤਾਂ ਇਹਨੇ ਐ ਬੱਦਲ ਜਿਹਾ ਲਿਆਉਣਾ ਕਿਤੇ ਤੇ ਮਿੰਟ ਪੰਜ ਲਾਏ ਵੇ ਇਹ ਹਨੇਰੀ ਠਾਲ ਦਿੰਦਾ।
ਹੂੰ।
ਇਹਨੇ ਕਿ ਕਿਸੇ ਤੇ ਪਰਮਿਸ਼ਨ ਲੈਣੀ ਆ ਕਿ ਬਿੱਲ ਪਾਸ ਕਰਾਉਣਾ ਇਹਨੇ ਵੀ ਭਾਈ ਅੱਜ ਮੈਂ ਏਰੀਆ 'ਚ ਮੀਂਹ ਪਾਉਣਾ, ਬਿੱਲ ਪਾਸ ਕਰੋ ਜੀ।
ਹੂੰ।
ਇਹਦਾ ਮਰਜ਼ੀ ਦਾ ਮਾਲਕ ਆ। ਹੁਣ ਦੇਖ ਲੈ ਬਿਆਸ ਦਰਿਆ ਨੇ ਉਧਰ ਕਿੰਨਾ ਨੁਕਸਾਨ ਕਰਿਆ ਪਿਆ। ਫਿਰ ਇਹ ਕਿ ਕਿਸੇ ਨੂੰ ਪੁੱਛ ਗਏ ਆ, ਇਹਦੀ ਮਰਜ਼ੀ ਆ। ਪਾਣੀ ਉਹ ਪਾਣੀ ਫਿਰਦਾ ਉਧਰ ਏਰੀਏ 'ਚ ਦੇਖ ਲੈ।
ਉਹ ਉਧਰ ਬਹੁਤ ਦਾ ਸੁਲਤਾਨਪੁਰ ਦੇਖ ਨੂੰ ਤਾਂ ਬੁਰਾ ਹਾਲ ਹੈ।
ਉਹੀ ਬਿਆਸ ਦਰਿਆ ਇਹ ਆ। ਹੁਣ ਕਰੇ ਕਿਆ, ਹੁਣ ਅੱਜ ਹੋਰ ਛੱਡਣ ਨੂੰ ਫਿਰਦੇ ਆ।
ਕਿੰਨਾ ਹੋ ਗਿਆ? 65 ਹੋ ਗਿਆ।
68 ਹੋ ਗਿਆ।
ਕਿਹੜਾ ਭਾਖੜਾ?
ਹਾਂਜੀ।
ਭਾਖੜੇ ਦਾ ਤਾਂ ਕੋਈ ਚੱਕਰ ਨਹੀਂ ਹੈਗਾ, ਬਿਆਸ ਦਾ ਚੱਕਰ ਆ ਨਾ।
ਹੂੰ।
ਉਹ ਦੋ ਚਾਰ ਕੇ ਰਹਿੰਦਾ ਤਾ ਉਦਣ ਪਰਸੋਂ।
ਹਾਂ। ਹੂੰ।
ਅੱਜ ਅਖਬਾਰ ਚ ਆਇਆ ਹੋਣਾ, ਪਤਾ ਨਹੀਂ ਕਿੰਨਾ ਹੋ ਗਿਆ, ਉਹ ਛੱਡਣ ਨੂੰ ਫਿਰਦੇ ਆ।
ਅਖਬਾਰ ਤਾਂ ਆਈ ਨਹੀਂ, 2 ਦਿਨ ਹੋ ਗਏ।
ਮੈਂ ਮੀਂਹ ਤਾਂ ਹਟਦਾ ਨਹੀਂ, ਅਖਬਾਰ ਵਾਲਾ ਇਕੱਠੇ ਥੱਬਾ ਦੇ ਕੇ ਜਾਊਂਗਾ ਵੀ ਲੈ ਫੜ, ਪੜ੍ਹ ਲਓ ਸਾਰੇ ਹੀ ਬੈਠ ਕੇ। ਹੁਣ ਇਹਨਾਂ ਨੇ ਹਰੀਕੇ ਦੇ ਗੇਟ ਖੋਲ੍ਹਤੇ ਗਾਹਾਂ।
ਅਖਬਾਰ ਦਾ
ਹੁਣ ਦਰਿਆ ਵੀ ਸੋਹਣਾ ਚੱਲਦਾ ਸਤਲੁਜ ਵੀ ਅੱਜ।
ਹਾਂਜੀ।
ਆਹੋ, ਚੱਲਣਾ ਹੀ ਆ ਦਰਿਆ ਨੇ।
ਇਹਨਾਂ ਨੇ ਗਾਹਾਂ ਖੋਲ੍ਹਤਾ ਪਾਣੀ। ਉਹ ਪਾਣੀ ਹੈ ਉਹ ਹੁਣ ਆਪਣੇ ਖੇਤਾਂ ਦਾ ਪਾਣੀ ਉਹ ਦਰਿਆ 'ਚ ਹੀ ਜਾਣਾ।
ਹਾਂ,
ਜਿੰਨਾ ਆਲੇ ਦੁਆਲੇ ਮੀਂਹ ਪੈ ਰਿਹਾ, ਪਾਣੀ ਤਾਂ ਸਾਰਾ ਦਰਿਆ 'ਚ ਜਾਣਾ। ਹੁਣ ਜਿੰਨਾ ਉਧਰ ਸਾਸੇ 'ਚ ਪਾਣੀ ਆ, ਉਹ ਸਾਰਾ ਦਰਿਆ 'ਚ ਆਉਣਾ।
ਇਹ ਇੰਨਾ ਗਏ ਜਿੱਕਣ ਅੱਗੇ ਭਰ ਕੇ ਨਦੀ ਆ ਜਾਂਦੀ, ਡਾਕ ਲੱਗ ਜਾਂਦੀ ਸੀ ਅੱਗੇ ਬਹੁਤ।
ਹੁਣ ਫਿਰ ਨਦੀ ਉਨੀ ਆਉਂਦੀ ਨਹੀਂ ਹੈਗੀ।
ਨਦੀਆਂ ਭਰ ਕੇ ਨਹੀਂ ਆ ਵੱਜ ਗਿਆ,
ਨਦੀ ਤਾਂ ਆਉਂਦੀ ਜੇ ਚੰਡੀਗੜ੍ਹ ਕਿ ਨਹੀਂ ਮੀਂਹ ਪੈਂਦਾ।
ਆ ਵੱਜ ਗਿਆ ਕੰਮ।
ਉਹ ਆਏ ਆ ਵੀ ਹੁਣ ਜਿੰਨਾ ਪਾਣੀ ਆਪਣੇ ਖੇਤਾਂ ਦਾ ਪਾਣੀ ਵੀ ਤਾਂ ਰੁੜ ਕੇ ਦਰਿਆ 'ਚ ਹੀ ਜਾਂਦਾ ਇੱਧਰ ਨਿਕਲ ਕੇ।
ਆਹੋ, ਜਾਂਦਾ ਤਾਂ ਦਰਿਆ 'ਚ।
ਬਸ ਫਿਰ ਹੁਣ ਸਾਰਾ ਇਕੱਠਾ ਹੋ ਕੇ ਗਾਹਾਂ ਜਾ ਕੇ ਜ਼ਿਆਦਾ ਹਨੇਰੀ ਠਾਲ ਦਿੰਦਾ। ਹੁਣ ਕੁਛ ਉੱਪਰ ਤੇ ਆ ਗਿਆ, ਕੁਛ ਇੱਧਰ ਖੇਤਾਂ ਦਾ, ਸਭ ਕਾਸੀ ਦਾ ਏਰੀਏ ਦਾ। ਹੁਣ ਬੁੱਢੇ ਦਰਿਆ ਜਿੰਨੇ ਗਾਹਾਂ ਨਾਲੇ ਆ, ਲੁਧਿਆਣੇ ਦਾ ਪਾਣੀ ਹੋ ਗਿਆ ਏਰੀਏ ਦਾ, ਸਾਰਾ ਪਾਣੀ ਦਰਿਆ 'ਚ ਜਾਣਾ ਇਕੱਠਾ ਹੋ ਕੇ। ਆਪਣੇ ਸਤਲੁਜ ਠੀਕ ਆ, ਬਿਆਸ ਨੇ ਜ਼ਿਆਦਾ ਉੱਧਰ ਨੁਕਸਾਨ ਕਰਿਆ ਵਾ।
ਬਿਆਸ ਰਾਵੀ।
ਚੱਲ ਬਾਕੀ ਦੇਖ ਕੇ ਆਉਂਦੇ ਹੁਣ ਮੋਟਰ ਕੀ ਨਹੀਂ ਜਾ ਕੇ ਵੀ ਕਿਆ ਕੁਛ ਹੈ ਕਿਆ ਨਹੀਂ।
ਹਾਂਜੀ।
ਹੋਰ ਫਿਰ ਰੰਗ ਕਰਨ ਲਾਤਾ ਹੈਪੀ ਸਿੰਘ ਹੈ।
ਹਾਂ।
ਚਲ ਆਏ ਵੀ ਹੁਣ ਤਰ ਕਰਨ ਦੀ ਲੋੜ ਨਹੀਂ ਹੈਗੀ, ਇੱਕ ਨਹੀਂ ਰੰਗ ਹੋ ਜਾਣਾ ਇਹਨ ਹੈ।
ਹੋ ਜਾਊਗਾ, ਇੱਕ ਨਹੀਂ ਹੋ ਜਾਊਗਾ।
ਹੋਰ ਕਿਆ, ਨਹੀਂ ਤਾਂ ਫਿਰ ਕਈ ਵਾਰੀ ਜੇ
ਪਾਣੀ ਮਾਰਨਾ ਪੈਂਦਾ।
ਪਾਣੀ ਦਾ ਡੱਬਾ ਮਾਰਨਾ ਪੈਂਦਾ ਜੇ ਰੰਗ ਨਹੀਂ ਤੁਰਦਾ ਸੁੱਕੀ ਕੰਧ ਨੂੰ। ਹੁਣ ਆਏ ਆ ਵੀ ਕੰਧ ਗਿੱਲੀ ਹੈਗੀ ਆ, ਚੱਲ ਅੰਦਰ ਤਾਂ ਚੱਲੀ ਜਾਂਦਾ ਰੰਗ, ਬਾਹਰੇ ਔਖਾ ਹੋ ਜਾਂਦਾ।
ਆਹੋ, ਇਹ ਤਾਂ ਹੈ।
ਮੀਂਹ ਕਿਹੜੇ ਹਟਦਾ ਯਾਰ, ਸਵੇਰ ਦਾ ਦੇਖ ਲੈ।
ਉੱਥੇ ਜਾਣ ਲਾ ਦੇਣੀ ਆ। ਡਾਟਾ ਡੂਟਾ ਦਾ ਚੋਣ ਲਾ ਤੇ ਆ ਜਿਹੜੀ ਇਹਨਾਂ ਦੇ।
ਡਾਟਾ ਲੱਗੀਆਂ ਚੋਣ
ਲੱਗ ਗਈਆਂ ਜਦੋਂ ਹੋਇਆ ਜੀ ਵਿੱਚੋਂ ਉੱਪਰ।
ਸਪਰੇਅ ਕਰਤੀ ਦੀ ਉੱਪਰ।
ਹਾਂ, ਕੱਖ ਬਹੁਤ ਚਲੋ।
ਚੱਲ
ਕਿਤੇ ਕਿਤੇ ਲੱਗ ਗਿਆ।
ਹੈਪੀ ਨੇ ਵੀ ਰੰਗ ਗਾੜ੍ਹਾ ਕਰ ਲਿਆ ਹਾਰ ਕੇ ਵੀ ਇਹ ਤੁਰਦਾ ਏ।
ਗਾੜਾ ਫਿਰ ਆਏ ਆ ਵੀ ਚੱਲ ਇੱਕ ਵਾਰੀ ਕਰਨਾ ਚੰਗੀ ਤਰ੍ਹਾਂ ਹੋਊਗਾ।
ਨਾ ਨਾ, ਇੱਕ ਕੋਟ ਅਜੇ ਹੋਰ ਹੋਣਾ, ਇੱਕ ਕੋਟ ਹੋਰ ਹੋਣਾ।
ਹੈਂ? ਹਾਂ, ਇੱਕ ਥਾਂ ਦੋ ਹੀ ਕਢਾਉਣੇ ਮੈਂ ਕਿਆ ਪਤਾ।
ਇੱਕ ਕੋਟ ਗੈਲ ਨਹੀਂ ਸਰਦਾ ਹੈਗਾ।
ਵਧੀਆ ਬਣਾਉਣਾ।
ਹਜੇ ਤਾਂ ਪਏ ਆ ਡੇਢ ਥੈਲਾ।
ਹੋਰ ਲਿਆਉਂਗਾ ਥੈਲਾ।
ਨਾ ਨਾ, ਬਹੁਤ ਦੋ ਕੋਟ। ਇਹ ਤਾਂ ਹਲੇ ਕੰਧ ਗਿੱਲੀ ਆ, ਜਦ ਹੀ ਨਾ ਸੁੱਕ ਜਾਣਾ ਫਿਰ ਫਰਕ ਪੈਣਾ, ਗਿੱਲੀ ਦਾ ਫਰਕ ਰਹਿੰਦਾ।
ਹਾਂ।
ਮੈਂ ਵੀ ਮੋਟਰ ਕੀ ਨਹੀਂ ਚੱਲਿਆ ਤਾਂ ਮੀਂਹ ਨੇ ਬੱਸ ਕਰਾਈ ਪਈ ਆ।
ਇਹ ਨਹੀਂ ਬਸ ਕਰਾਈ ਵੀ ਗੰਨੇ ਗੁੰਨੇ ਗੇਰ ਕੇ ਆਉਣੇ ਆ।
ਤੂੰ ਗਿਆ ਹੀ ਨਹੀਂ?
ਮੈਂ ਨਹੀਂ ਗਿਆ ਹੈਗਾ, ਮੈਂ ਤਾਂ ਡੇਰੇ ਜਾਊਂਗਾ, ਧੁੱਪ ਨਹੀਂ ਮਿਲਦੀ।
ਇਹਦਾ ਧੁੱਪਾਂ ਨਿਕਲੇ ਤੇ ਜਾਊਂਗਾ ਦੇਖਣ।
ਹਾਂ, ਕਿਆ ਦੇਖਣਾ ਵੀ ਗਿਰ ਗਿਆ।
ਦੇਖ ਲਈ ਹੁੰਦਾ।
ਚੱਲ ਕੋਈ ਨਹੀਂ। ਭਲਵਾਨ ਕਿੱਦਾਂ?
ਸਤਿ ਸ਼੍ਰੀ ਅਕਾਲ ਜੀ।
ਪਾਣੀ ਦੇਖ ਲਾ।
ਪਾਣੀ ਤਾਂ ਚੱਲ ਚੱਲਦਾ ਹੀ ਉਦਣ ਦਾ।
26 ਲੱਖ ਕਰੇ ਗਿਆ ਯਾਰ, ਚੂਹਾ ਹੈ ਉਹ ਬਹੁਤ ਆ, ਹੁਣ ਹਟ ਜੂ।
ਗੱਬੇ। ਖੱਡਾ ਬਣਾਇਆ ਵਾ ਦੇਖ।
ਦੇਖ ਲੈ, ਕੁੱਤਾ ਬਣਾਇਆ ਵਾ ਬੈਠਣ ਨੂੰ।
ਵੱਢ ਵੱਢ ਕੇ।
ਗੰਨਾ ਤੇਰਾ ਤਾਂ ਬਚ ਗਿਆ।
ਗੰਨਾ ਤਾਂ ਖੜਾ ਹਲੇ। ਗੰਨਾ ਨਹੀਂ ਗਿਰਦਾ, 95 ਨਹੀਂ ਗਿਰਦਾ।
ਮੇਰਾ ਖੇਤਾਂ ਵਾਲਾ ਵੀ ਬਚ ਗਿਆ ਆਪਣਾ ਉਧਰ। ਘਰਾਂ ਗਿਰ ਗਿਆ।
ਵਾੜੇ 'ਚ ਗਿਰ ਗਿਆ।
ਵਾੜੇ 'ਚ ਗਿਰ ਗਿਆ, ਜਿਹੜਾ ਬੀਜ ਵਾਸਤੇ ਰੱਖਿਆ ਤਾ। ਉਹ 85 ਵੀ ਬਚ ਗਿਆ ਬਾਈ ਦਾ।
ਹਾਂ, ਹਵਾ ਇੰਨੀ ਆਈ ਨਹੀਂ।
ਨਹੀਂ, ਨਹੀਂ,
ਬੁੱਲਾ ਜਿਹਾ ਉਹ ਅੰਦਰੇ ਘੁੰਮ ਗਿਆ ਸਾਲਾ। ਤੇਰੇ ਕੰਧਾਂ ਕਰਕੇ ਤਾਂ ਗਿਰ ਗਿਆ।
ਇੱਕ ਮਹੀਨਾ ਹੋਰ ਕੱਢਣਾ ਤਾ ਉਹਦਾ। ਅਗਲੇ ਮਹੀਨੇ ਬੀਜ ਦੇਣਾ ਉਹ। ਚੱਲ ਹੁਣ ਚਕਾਉਣਾ।
ਬਣਾ ਦੀ ਦੁਬਾਰਾ।
ਕਾਹਨੂੰ ਚਕਾਉਣਾ, ਟੁੱਟ ਜਾਣਾ ਉਹਨੇ।
ਆਹੋ, ਟੁੱਟੇ, ਭਾਰਾ ਹੁੰਦਾ।
ਭਾਰਾ ਵੀ ਇੱਕ ਗਿਰਿਆ ਬਹੁਤ ਬੁਰਾ ਏ। ਇੱਕ ਪਾਸੇ ਨੂੰ ਹੋਵੇ ਤਾਂ ਹੀ ਸਾਲਾ, ਉਹ ਤਾਂ ਐਂ ਗਿਰਿਆ ਵਾ, ਕੋਈ ਇੱਧਰ ਨੂੰ ਗਿਰਿਆ ਵਾ, ਕੋਈ ਇੱਧਰ ਨੂੰ ਗਿਰਿਆ ਵਾ।
ਮੇੜਾ ਗਿਰ ਜਾਵੇ ਫਿਰ ਵੀ ਚੱਕ ਹੋ ਜਾਂਦਾ।
ਛੱਡ ਕੇ ਚਕਾਉਣਾ, ਅਗਲੇ ਮਹੀਨੇ ਬੀਜੇ ਦੇਣਾ। ਚੂਹੇ ਤੇ ਹੀ ਆ, ਇੱਕ ਮਹੀਨਾ ਰਾਖੀ ਕਰ ਲੂੰਗੇ, ਹੋਰ ਕਿ ਉੱਥੇ ਚੂਹਾ ਵੀ ਘੱਟ ਆ।
ਆਲੇ ਦੁਆਲੇ ਉਹ ਪਾ ਦੀ ਹੋਈ।
ਉੱਥੇ ਚੂਹਾ ਵੀ ਘੱਟ ਆ। ਉੱਧਰ ਚੂਹਾ ਜ਼ਿਆਦਾ, ਉੱਥੇ ਘੱਟ ਆ।
ਮੀਂਹ ਹਟੇ ਹੀ ਰਿਹਾ, ਹੁਣ ਹਟਿਆ ਸਵੇਰ ਦਾ।
ਪਾਣੀ 'ਚ ਦੇਖ ਲੈ ਪਪੂਲਰ ਕਿਹੜੇ ਚੱਲਦੇ ਆ।
ਪਪੂਲਰਾਂ ਦੇ ਪੱਤੇ ਪੀਲੇ ਹੋਣ ਲੱਗ ਗਏ।
ਉਹ ਪਰਲੇ ਪੱਤੇ ਦੇਖ ਲੈ ਪਪੂਲਰ, ਆਹ ਪਪੂਲਰ ਦੇਖ ਲੈ।
ਪਾਣੀ ਖੜਨ ਕਰਕੇ ਪੀਲੇ ਹੋਣ ਲੱਗ ਗਏ, ਦੇਖ ਲੈ।
ਚੱਲ ਮੋਟਰ ਵੀ ਨਹੀਂ ਚੱਲੀ ਹੁਣ। ਭਲਵਾਨ, ਬਾਜਰਾ ਦੇਖ ਲੈ ਕਿੰਨਾ ਹੋਇਆ ਆ।
ਬਾਜਰਾ ਇੱਕ ਸਾਈਡ ਤੈਨੂੰ ਕਿਹਾ ਤਾਂ ਵੀ ਸਿਰੇ ਤੱਕ ਬੀਜ ਲਈ। ਹਾਂ, ਪੂਰੀ ਸਾਈਡ ਹੋ ਜਾਣੀ ਸੀ।
ਹੈਂ?
ਪੂਰੀ ਸਾਈਡ ਹੋ ਜਾਣੀ ਸੀ ਲਾਗ ਲਾਗ।
ਦੇਖ ਲੈ। ਕਰੇ ਗਿਆ।
ਗੰਨਾ ਵੀ ਗੇਰਤਾ 85।
ਗੰਨਾ ਵੀ ਗੇਰਤਾ 85।
85 ਜਦੇ ਗਿਰ ਜਾਂਦਾ।
ਇੱਦਾਂ ਕਾ ਜਿਹਦਾ ਗੁੜ ਕੱਢਣਾ ਤਾਂ।
ਦੇਖ ਲੈ, ਗੁੜ ਹੁਣ ਚੂਹਿਆਂ ਨੇ ਕੱਢ ਲੈਣਾ।
ਕਰੇ ਗਿਆ, ਮੀਂਹ ਕਰਕੇ ਰਸਤੇ ਹੀ ਬਹੁਤ ਖਰਾਬ ਹੋਏ ਪਏ ਸਭ ਕੁਛ। ਬਾਜਰਾ ਦੇਖ ਲੈ ਵੀ ਸਾਲਾ ਮੂਹਰੇ ਮੂਹਰੇ ਐ ਤਕੜਾ, ਗਾਹਾਂ ਡੱਕਾ ਨਹੀਂ।
ਛੌਰਾ।
ਮੈਂ ਕਹਾਂ
ਕੱਖ ਦੂਆ ਹੋਇਆ ਬਥੇਰਾ। ਜੜੀ ਬੂਟੀ ਵਾਲਾ।
ਜੜੀ ਬੂਟੀ ਹੁੰਦੀ ਆ, ਬਾਜਰਾ ਤਾਂ ਨਹੀਂ ਹੁੰਦਾ।
ਹਲਦੀ ਦੇਖ ਲੈ।
ਹਲਦੀ ਦੇਖ ਲੈ ਹਾਈ। ਮੈਂ ਕਹਿੰਦਾ ਗਾਹਾਂ ਤੇ ਹਲਦੀ ਓ ਲਾ ਦੇ ਕਰੀਏ ਬੂਟਿਆਂ 'ਚ।
ਸ਼ੌਰੇ 'ਚ ਹੋਏ ਜਾਂਦੀ ਆ, ਬੂਟਿਆਂ 'ਚ ਠੀਕ ਆ।
ਸਾਲਾ ਪ੍ਰੋਸੈਸਿੰਗ ਦਾ ਪੰਗਾ ਪੈਂਦਾ ਨਾ।
ਗਾ ਸੁਕਾਉਣੀ ਆ ਜਿਹੜੀ, ਫਿਰ ਉਬਾਲਣੀ ਆ।
ਫੇਰ ਕਿਤੇ
ਤਾਂ ਜਾ ਕੇ ਕਿਤੇ ਪੀਸ ਹੋਣੀ ਆ ਜਾ ਕੇ ਸੁਕਾ ਕੇ।
ਆਹ ਬਹੁਤ ਪੰਗੇ ਆ ਨਾ।
ਲੰਬਾ ਪ੍ਰੋਸੈਸ ਆ।
ਫਿਰ ਲੰਬਾ ਪ੍ਰੋਸੈਸ ਆ ਜਾਂ ਫਿਰ ਕੰਮੇ ਤਕੜਾ ਹੋਵੇ ਵੀ ਭਾਈ 100, 20-50 ਕਿੱਲੇ ਆ।
ਹਾਂ, ਫੇਰ ਹਲਦੀ ਦਾ ਕੰਮ ਫਾਇਦਾ।
ਫੇਰ ਹਲਦੀ ਦਾ ਕੰਮ ਫਾਇਦਾ।
ਫਿਰ ਤਾਂ ਆਪਣਾ ਲੋਗੋ ਲਾ ਕੇ ਵੇਚੋ।
ਆਹਾ।
ਹਾਂ ਬਈ ਮੱਛੀ।
ਨਾ, ਨਾ।
ਨਹੀਂ
ਇਹ ਤਾਂ ਭਗਤ ਬੰਦੇ ਰੋਟੀ ਵਾਲਾ, ਤੇਰੀ ਨਿੰਮ ਟੇਢੀ ਹੋ ਗਈ।
ਪਿਆਜ਼ ਪਰੇ ਆ ਗਏ।
ਉਹ ਤੇਰੀ ਨਿੰਮ ਟੇਢੀ ਹੋ ਗਈ।
ਟਰੈਕਟਰ ਚੜ ਗਿਆ।
ਟਰੈਕਟਰ ਢੇਰ ਦੇ ਟੁੱਟ ਗਈ।
ਹਾਂ, ਹੈ ਤਾਂ ਸਾਫ਼ ਸੀ ਉਹ।
ਹਾਂ।
ਇੱਟ ਜੀ ਲਾਉਣੀ ਪੈਣੀ ਲਾਲ।
ਡੱਕਾ ਡੰਡਾ ਲਾਉਣਾ ਪੈਣਾ, ਡੰਡਾ। ਆ ਡੰਡਾ ਲੈ ਲੈ ਇੱਥੇ ਤੇ ਕੋਈ।
ਡੰਡਾ ਕੱਟ ਕੇ ਬੰਨ੍ਹ ਦਿੰਦੇ ਆ।
ਮੈਂ ਵੀ ਇਤਨੀ ਬੰਨ੍ਹੀ ਵੀ ਆ। ਦੇਵਰਾਜ ਆਈ ਕਿਆ ਕਰਨ ਵਿਚਾਰੇ ਵਿਹਲੇ ਆ।
ਮੀਂਹ ਪਵਾਈ ਜਾਂਦੇ ਸਾਲੇ, ਮੀਂਹ ਤਾਂ ਹਟਾ ਲਓ।
ਮੀਂਹ ਕਿੱਥੇ ਹਟਾਉਂਦੇ ਆ ਇਹ?
बताइए, हमारे हाथ में है?
ਹੋਰ ਕੀ ਆ?
ਭਗਤੀ ਕਰੋ ਕਿਸੇ ਦੇਵਤੇ ਦੀ ਸ਼ਿਵ ਸ਼ਿਵ ਦੀ।
ਭਗਤੀ ਕਰਕੇ ਕਿਆ ਕਰੂੰਗੇ ਇਹ?
मैं भक्ति करके क्या फायदा है?
ਰੋਟੀ ਖਾਓ, ਸੌਂ ਜਾਓ, ਬਸ ਆਹੀ ਕੰਮ ਆ। ਹੁਣ ਬੋਲੇ ਦਾ ਵੀ ਉਧਰ ਇਹੀ ਆ।
ਹੁਣ ਤਾਂ ਕੱਖ ਕੁੱਖ ਵੀ ਨਹੀਂ, ਉਹੀ ਵੱਢ ਲਾ ਬੰਦਾ।
ਹਾਂ, ਲੈ ਮੀਂਹ ਇੰਨਾ ਪੈ ਲਿਆ, ਹੁਣ ਖੇਤਾਂ 'ਚ ਪਾਣੀ ਹੈ ਨਹੀਂ।
ਉਹ ਸਿਪੜ ਸਿਪੜ ਜੀ ਹੁੰਦੀ, ਝੜੀ ਲੱਗੀ ਹੋਈ ਆ।
ਹੈਂ?
ਝੜੀ ਲੱਗੀ ਹੋਈ ਆ।
ਬਾਸਮਤੀ ਬਥੇਰੀ ਰੋੜੀ ਹੋਊਗੀ ਲੰਬੀ।
ਉਹ ਉਹਦੇ ਚੂਹਾ।
ਚੂਹਾ ਤਾਂ ਉਹ ਕਰੇ ਕਿਆ?
ਤਿਲਕਣ ਦੇਖ ਲੈ ਕਿੱਡੀ ਹੋਈ।
ਤਿਲਕਣ ਤਾਂ ਹੋਣੀ ਓ ਯਾਰ ਹਰਿਆਈ ਕਰਕੇ। ਅੰਬੀਆਂ ਮੁੱਕ ਗਈਆਂ ਹੁਣ ਇਹਨੂੰ।
ਹੈਗੀਆਂ ਹਾਲੇ।
ਹੈਂ?
ਕੱਲ ਦੇਖੀ ਦੀ ਅੱਧੀ ਲੱਗੀ ਵੀ ਤੀ। ਭਾਦੋਂ ਤੱਕ ਹੁਣ ਕਹਿੰਦੇ ਨੇ ਭਾਦੋਂ ਵਾਲਾ ਇਹ, ਹੁਣ ਭਾਦੋਂ ਤਾਂ ਅੱਧੀ ਹੋ ਗਈ, ਭਾਦੋਂ ਵੀ।
ਬਸ। ਆਹਾ, ਤਿਲਕਣ ਦੇਖ ਲੈ ਥੱਲੇ ਹਰਿਆਈ ਗੱਲ।
ਇਹ ਲੱਗ ਗਈ ਨਿਸਰਨ ਨਾ ਕਿਤੇ।
ਪਰ ਪਾਣੀ ਦੇਖ ਲੈ, ਤੁਪਕਾ ਤੁਪਕਾ ਜਾਈ ਆ। ਜਿਹੜਾ ਛੋਟਾ ਬੂਟਾ ਤਾਂ ਦੇਖ ਲੈ ਔਖਾ ਹੀ ਰਹਿ ਗਿਆ ਉਹ, ਹੈਨਾ, ਜਮਾ ਹੀ ਥੱਲੇ ਜਿਹੜੇ ਨੂੰ ਬਿਮਾਰੀ ਹੈਗੀ ਤੀ।
ਕਿਤੇ ਕਿਤੇ ਨਿਸਰਨ ਲੱਗ ਗਈ ਆ।
ਚਾ ਵਧੀਆ ਨਿਸਰਿਆ ਵੇ ਯਾਰ, 26 ਤਾਂ ਨਿਸਰਿਆ ਹੀ ਸਾਰੀ।
26 ਉਹ ਠੀਕ ਆ, ਗਾਹਾਂ ਤੇ ਬਾਅਦ ਨਵੇਂ ਬੀਜ ਨਾਲ ਕੋਈ ਨਾ ਪ੍ਰੋਜੈਕਟ ਕਰੇ ਬਾਈ।
ਨਾ, ਨਵਾਂ ਤਾਂ ਕਾਹਨੂੰ ਆ, ਪੁਰਾਣਾ।
ਆਹੋ ਚੱਲ ਫਿਰ ਵੀ ਆਪਾਂ ਨੇ ਤਾਂ ਪਹਿਲੀ ਵਾਰ ਲਾਇਆ ਤਾਂ। ਨਹੀਂ, 26 ਸੋਹਣੀ ਰਹਿੰਦੀ ਆ।
26 ਵਧੀਆ ਯਾਰ, ਲੇਟ ਲਾਓ ਆਪਣੇ। ਆ ਦੇਖ ਲੈ, ਆਪਾਂ ਪਹਿਲੀ ਤਰੀਕ ਤੇ ਗੇਟ ਚਲਾਈ ਮੈਂ, ਨਿਸਰੀ ਖੜੀ ਐ ਨਾ।
ਇਹ ਇੱਥੇ ਪਹਿਲਾਂ ਨਿਸਰੀ ਖੜੀ ਆ।
ਕਿਹੜੀ?
ਇਹ 20 ਨੂੰ ਲੱਗੀ ਆ ਮੈਨੂੰ ਲੱਗਦਾ।
ਹਾਂ, ਇਹ 20 ਨੂੰ ਆ।
10 ਦਿਨ ਦਾ ਫਰਕ ਆ।
20 ਨੂੰ ਕਾਹਨੂੰ ਆ ਇਹ? ਇਹ 18 ਨੂੰ ਆ, 18 19 ਨੂੰ ਆ ਇਹ।
18 ਨੂੰ, 18 ਨੂੰ।
ਉਹ ਮੈਂ ਲਾਈ ਆ 27 28 ਤਰੀਕ ਨੂੰ, ਤੇ 10 12 ਦਿਨ ਬਾਅਦ ਲੱਗੀ, ਨਾਲੇ ਪਹਿਲਾਂ ਨਿਸਰਿਆ ਹੀ, ਨਾਲੇ ਬਿਮਾਰੀ ਤੇ ਬਚੀ ਵੀ ਆ।
38 ਦੇਖੀਏ ਖੜਾ ਕਿ ਨਹੀਂ?
38 ਤਾਂ ਠੀਕ ਆ, 38 ਨਹੀਂ ਹਿਲਦਾ ਹੈਗਾ। ਜਿਹੜਾ ਬੀਜ ਕਹਿੰਦੇ ਬੇਕਦਰੀ ਹੋ ਜਾਂਦੀ ਹੈ ਨਾ, ਉਹ ਫਿਰ ਚੰਗਾ ਹੋ ਜਾਂਦਾ ਆਪਣੇ ਆਪ ਨੂੰ ਨੰਬਰ ਬਣਾਉਣ ਵਾਸਤੇ।
ਹਾਂ, ਜਿਹੜਾ ਕਿਤੇ ਕਿਤੇ ਦੇਖਣ ਨੂੰ ਮਿਲਦਾ ਹੈ।
ਹਾਂ, ਹੁਣ ਜਿਹੜੇ ਦੀ ਜ਼ਿਆਦਾ ਕਦਰ ਆ 18 ਦੀ, 95 ਦੀ, ਉਹ ਜ਼ਿਆਦਾ ਗਿਰਦੇ ਆ। ਹੈਂ,
ਬਾਬਰ
ਢਾਹ ਲਿਆ ਟੌਪ ਬੋਰਰ ਨੇ, ਦੇਖ ਤਾਂ ਤੋੜ ਕੇ ਉਹ।
ਲੱਗ ਗਿਆ ਸਿਸਟਮ ਹੁਣ ਇਹਦਾ ਵੀ। ਕਰੇ ਕਿਆ ਹੁਣ ਮੀਂਹ ਚ ਸਪਰੇਅ ਸਪਰੂ ਨਹੀਂ ਹੋਣੀ।
ਸਪਰੇਅ ਕਿੱਥੇ ਹੋਣੀ ਆ? ਟੌਪ ਬੋਰਰ ਆ। ਆਹ ਲੈ।
ਇਹਦਾ ਆਹੀ ਪੰਗਾ। ਚੱਲ ਉਹ ਗਿਰਿਆ ਨਹੀਂ, ਖੜਾ ਹੈ।
ਟੌਪ ਬੋਰਰ ਚੱਲ ਜਾਂਦੀ ਆ ਜੇ ਮਾੜੀ ਮੋਟੀ ਫੇਰ ਵੀ।
ਹਾਂ,
ਚੱਲ ਬੜੇ ਗੰਨੇ ਨੂੰ ਪਿਆ ਹੋਣਾ ਟੌਪ ਬੋਰਰ, ਉਰੇ ਤੱਕ ਇਹਨੇ ਗਰੋਥ ਕਰ ਜਾਣੀ।
ਆ ਇੰਨੀ ਗਰੋਥ ਕਰ ਗਿਆ ਜੇ ਪਹਿਲਾਂ ਪੈ ਜਾਂਦੀ।
ਜਿਹੜਾ ਤੇਰਾ ਰੈੱਡ ਰੋਟ ਆ, ਉਹ ਸਾਲਾ ਖਤਮ ਕਰ ਦਿੰਦਾ, ਉਹ ਨਹੀਂ ਛੱਡਦਾ ਹੈਗਾ।
ਹਾਂ,
ਉਹ ਬਹੁਤ ਮਾੜੀ ਬਿਮਾਰੀ ਆ। ਇੱਧਰ ਬੂਟੇ ਪਾਣੀ ਦੇ ਭਰੇ ਪਏ ਆ। ਹੈ ਕਿੱਥੇ ਪਹਿਲਾਂ ਲਾਉਂਦੇ ਹੁੰਦੇ ਤੇ ਹੁਣ ਕੱਢਣਾ ਹੈਗਾ।
ਨਿਕਲਦਾ ਵੀ ਨਹੀਂ ਹੈ ਪਾਣੀ, ਉੱਪਰ ਹੀ ਖੜਾ ਹੈ, ਸੁੱਕਣਾ ਹੀ ਹੈ ਸਾਲਾ।
ਇੱਧਰ ਗਾਹਾਂ ਤੇ ਆਈ ਜਾਂਦਾ ਨਾ। ਗਾਹਾਂ ਤੇ ਆ ਗਿਆ।
ਨਹੀਂ ਤਾਂ ਫਿਰ।
ਹੋਰ ਦੇਖ, ਬੂਟਿਆਂ ਨੂੰ ਵੀ ਨਵੀਆਂ ਬਿਮਾਰੀਆਂ ਪੈ ਗਈਆਂ, ਪੱਤੇ ਝੜਨ ਲੱਗ ਗਏ, ਦੇਖ ਲੈ।
ਉਹ ਤਾਂ ਸਾਰਿਆਂ ਦੇ ਹੀ ਆ।
ਨਹੀਂ, ਫਿਰ ਵੀ ਇਹ ਜਿਹਾ ਕੰਮ ਪਹਿਲੀ ਵਾਰ ਦੇਖਿਆ ਮੈਂ ਤਾਂ।
ਨਹੀਂ ਨਹੀਂ, ਅੱਗੇ ਵੀ ਝੜ ਜਾਂਦੇ ਪੱਤੇ, ਸ਼ੁਰੂ ਹੋ ਜਾਂਦੇ ਆ ਦਿਨਾਂ 'ਚ।
ਆ ਦੇਖ, ਚਿੱਟੇ ਚਿੱਟੇ ਜਿਹੜਾ ਸੁੰਡੀ ਜੀ ਨਹੀਂ ਪਈ ਵੀ ਹੁੰਦੀ ਆ ਪੱਤੇ 'ਚ।
ਆ ਵੀ ਝੜ ਗਏ, ਦੇਖ ਲਾ, ਤਾਂ ਉੱਚਾ ਖੇਤ ਆ, ਇਹਦੇ ਵੀ ਝੜ ਗਏ, ਇਹਦੇ ਵੀ ਦੇਖ, ਆ ਦੇਖ।
ਹੈ ਨਵਾਂ ਕੰਮ ਆ ਇਹ ਸਾਲਾ। ਨਹੀਂ,
ਉਹ ਗਾਹਾਂ ਗਾਹਾਂ ਨਵੀਂ ਨਵੀਂ ਬਿਮਾਰੀ ਦਿਖਣੀ ਤੈਨੂੰ, ਚਾਹੇ ਬੂਟੇ ਆ ਚਾਹੇ ਗੰਨਾ ਏ, ਕੋਈ ਵੀ ਫਸਲ ਆ, ਬਿਮਾਰੀ ਇੱਕ ਤੇ ਇੱਕ ਆਉਂਦੀ ਆ।
ਜਿਹੜੀ ਚੀਜ਼ ਚੱਲ ਪੈਂਦੀ ਆ ਉਹਨੂੰ ਬਿਮਾਰੀ ਆ ਜਾਂਦੀ।
ਹਾਂ, ਚਾਹੇ ਗੰਨਾ ਲਾ ਲਾ ਚਾਹੇ ਬੂਟੇ ਲਾ ਲਾ। ਹੁਣ ਆਹ ਬੂਟੇ ਚੱਲੇ ਵੇ ਆ, ਆਪਣਾ ਏਰੀਆ ਬੂਟਾ ਹੋ ਗਿਆ, ਬੂਟੇ ਨੂੰ ਕੋਈ ਇਹੋ ਜਿਹੀ ਬਿਮਾਰੀ ਆ ਜਾਣੀ ਵੀ ਬੂਟਾ ਫੇਲ ਤਾਂ ਹੋਵੇ।
ਹਾਂ, ਹੁਣ ਕਿੰਨੇ ਕਾਲੇ ਹੋਏ ਪੱਤੇ ਆ।
ਤਾਂ ਹੀ ਫੇਲ ਹੋਊਗੀ ਚੀਜ਼। ਹੁਣ ਆ ਪੱਤੇ ਨਵੇਂ ਹੀ ਫੁੱਟ ਰਹੇ ਆ, ਦੇਖ ਲੈ ਵਿੱਚੇ।
ਵਿੱਚੇ ਨਵੇਂ ਆ ਗਏ।
ਨਹੀਂ, ਇਹ ਦਿਨਾਂ 'ਚ ਕਦੇ ਨਵਾਂ ਪੱਤਾ ਨਹੀਂ ਫੁੱਟੇ ਕਰਦਾ।
ਨਵੰਬਰ 'ਚ ਝੜਨ ਲੱਗਦੇ ਆ ਇਹ।
ਹਾਂ।
ਨਵੰਬਰ 'ਚ ਜਾਂ ਆਪਾਂ ਕਣਕ ਬੀਜਦੇ ਆ।
ਉਹਦੇ ਕਿਹਨੇ ਫੁੱਟੇ ਵੇ ਆ ਨਵੇਂ। ਚੱਲ ਇਹਨਾਂ ਦਾ ਵੀ ਟਾਈਮ ਆ, ਇੱਕ ਤੇ ਇੱਕ ਚੀਜ਼ ਦਿਖਦੀ ਇਹਦੇ 'ਚ ਪਾਣੀ ਖੜਾ ਧਾਨ, ਅਸਲ 'ਚ ਧਾਨ ਪਾਣੀ ਪੀ ਗਏ, ਇਹ 'ਚ ਪਾਣੀ ਤਾਂ ਆਉਣਾ ਹੀ ਆ ਭਾਈ, ਉੱਪਰ ਤੇ ਚੋ ਚੋ ਕੇ ਆ ਰਿਹਾ ਉੱਪਰਲੇ ਖੇਤ ਦਾ ਹੈਗਾ।
ਇਹਨਾਂ ਦਾ ਵੀ ਇਲਾਜ ਕੋਈ ਕਰਨਾ। ਆ ਵੀ ਉੱਚੇ ਹੀ ਆ ਖੇਤ ਦਾ ਯਾਰ।
ਖੇਤ ਤਾਂ ਸਾਰੇ ਹੀ ਉੱਚੇ ਆ।
ਹੁਣ ਇਹਦਾ ਪਾਣੀ ਤਾਂ ਨਿਕਲੇ ਜਾਣਾ।
ਕਰੇਗਾ ਦੇਖ ਲੈ, ਬੀ ਨਹੀਂ ਬਾਜਰਾ ਬੀਜਿਆ ਤਾਂ ਕੱਖੇ ਹੋਇਆ ਵਾ ਹੁਣ। ਯਾਰ ਕੋਈ ਫਸਲ ਇਹੀ ਜਿਹੀ ਚਾਹੀਦੀ ਤਾਂ ਹਲਦੀ ਹੋਵੇ ਇੱਕ।
ਹਾਂ,
ਸਾਰਾ ਏਰੀਆ ਇਕੱਠਾ ਹੋ ਕੇ ਬੀਜ ਲਵੇ।
ਆਹੋ, ਆਪਣੇ ਪਿੰਡ 'ਚ ਲਾ ਲਵੇ ਇੱਕ ਪ੍ਰੋਜੈਕਟ।
ਇੱਕ ਪ੍ਰੋਜੈਕਟ ਲਾ ਲਵੇ ਪਿੰਡ 'ਚ, ਸਾਰਾ ਪਿੰਡ ਇਕੱਠਾ ਹੋ ਕੇ ਬੀਜ ਲਿਓ। ਸੈਲਰ ਹੈਗਾ ਹੀ ਆ।
ਹੋਰ ਕਿਆ,
ਉੱਥੇ ਲਾ ਲੂਗਾ ਹਲਦੀ, ਉੱਥੇ ਗਿਰੀ ਗਏ ਆਪਣੀ।
ਚੱਕੀ ਵੀ ਹੈਗੀ ਆ ਉਰੇ।
ਚੱਕੀ ਵੀ ਹੈਗੀ ਆ, ਚੱਕੀ ਵੀ ਉੱਥੇ ਲੱਗ ਜਾਣੀ, ਸੈਲਰ ਤੇ ਚੱਕੀਆਂ ਹੀ ਆ।
ਆਪਣੀ ਹਲਦੀ ਪੀਹ ਪੀਹ ਕੇ ਪਿੰਡ ਦਾ ਨਾ ਉਹ ਬਣਾ ਦਿਓ ਇੱਕ ਲੋਗੋ ਜਾਂ ਆਪਣਾ।
ਲੋਗੋ ਮਾਲਾ।
ਹਾਂ, ਹਲਦੀ ਬੂਟੇ ਵਾਲੀ।
ਮਾਲਾ ਹਲਦੀ। ਹਾਂ ਆ ਪਰ ਇਹੀ ਫਸਲ ਹੈ ਇੱਕ ਜਿਹੜੀ ਹੋ ਸਕਦੀ ਬੂਟਿਆਂ 'ਚ ਜ਼ਿਆਦਾਤਰ। ਨਹੀਂ ਬਾਕੀ ਫਸਲਾਂ ਸਾਰੀਆਂ ਹੱਥੇ ਖੜੀਆਂ ਕਰਾਉਂਦੀ, ਜਾਂ ਕਣਕ ਹੁੰਦੀ ਸਿਆਲ ਵਿੱਚ, ਸਰੋਂ ਹੋਏ ਆਉਂਦੀ ਮਾੜੀ ਮੋਟੀ ਬਸ।
ਆਹ ਕਣਕ ਇਹ ਜਾਂਦੀ।
ਚੱਲ
ਇਹ ਜਾਣੀ ਕਿ ਸਾਲ ਵਾਲੀ ਫਸਲ ਆ, ਗੰਨੇ ਮੰਗਣਾ ਫਿਰ।
ਹਾਂ,
ਅਪ੍ਰੈਲ ਤੇ ਅਪ੍ਰੈਲ ਹੋ ਜਾਣਾ ਕੰਮ।
ਫਿਰ ਇਹਨੂੰ ਐਂ ਵੀ ਇੱਕ ਵਾਰੀ ਬੀਜ ਕੇ ਮੁੜ ਕੇ ਬੀਜਣ ਦੀ ਲੋੜ ਵੀ ਨਹੀਂ, ਪੱਟੀ ਜਾਹ ਵਿੱਚ ਰਹੀ ਜਾਂਦੀ ਆ।
ਦੇਖਣ ਦੀ ਵੀ ਨੀ ਲੋੜ, ਇਹ ਤਾਂ ਆਪੇ ਹੋਈ ਜਾਂਦੀ ਸ਼ੌਰੇਜ, ਨਾ ਕੁਛ ਕਰਨ ਦੀ ਲੋੜ।
ਪੱਟੀ ਜਾਹ ਫੇਰ ਹੋ ਜਾਂਦੀ ਹੈ ਵਿੱਚ। ਚੱਲ
ਚੱਲ ਦੇਖਦੇ ਗਾਂ ਤਜਰਬਾ ਕਰੂੰਗਾ ਕਿਸੇ।
ਉਹ ਦੇਖ ਲੈ ਕਿੰਨੀ ਤਕੜੀ ਖੜੀ ਆ। ਲਓ ਜੀ, ਰੋਪੜ ਆਏ ਵੇ ਤੇ ਸਤਲੁਜ ਦਰਿਆ ਪਰ ਗੇੜਾ ਮਾਰਨ।
ਪਾਣੀ ਪੂਰਾ ਹੈ।
ਪਾਣੀ ਹੈਗਾ ਤਿੰਨ ਚਾਰ ਨਹਿਰਾਂ ਜਿੰਨਾ ਹਨਾ।
ਹੈਗਾ, ਯਾਨੀ ਕਿ ਜਿਹੜੇ ਸਾਲ ਹੜ੍ਹ ਆਏ ਤੇ ਆਪਣੇ, ਉੱਥੇ ਤੱਕ ਪਾਣੀ ਚੱਲੇ ਗਿਆ ਤਾਂ।
ਉਹ ਸਾਲ ਤਾਂ ਸੜਕ ਨੂੰ ਲੱਗ ਗਿਆ ਤਾਂ ਉਹ ਉੱਪਰ ਹਾਂ, ਉੱਪਰ ਤੱਕ। ਹਲੇ ਉੱਪਰ ਤੱਕ ਨਹੀਂ ਗਏ ਅੱਜ।
ਯਾਨੀ ਕਿ ਪਾਣੀ ਪੂਰਾ ਛੱਡਿਆ ਵਾ।
ਆਪਾਂ ਫਿਰਦੇ ਵੀ ਦੂਏ ਪਾਸੇ ਆ, ਉੱਧਰ ਜਾ ਕੇ ਪਤਾ ਲੱਗਣਾ ਪਾਣੀ ਦੀ ਸਪੀਡ ਦਾ ਤਾਂ। ਆਪਾਂ ਉਰਲੇ ਪੁਲ ਉੱਪਰ ਆ।
ਉਹ ਵੀ ਫਰਕ ਆ।
ਆ ਪਾਣੀ ਤਾਂ ਬਹੁਤ ਆ।
ਅੱਗੇ ਨੁਕਸਾਨ ਕਰਦਾ ਨਾ।
ਦੇਖ ਤਾਂ ਸਹੀ।
ਆਪਣੇ ਤਾਂ ਚੱਲ ਫੇਰ ਵੀ ਚੱਲਦਾ।
ਆਪਣੇ ਤਾਂ ਚੱਲੀ ਜਾਂਦਾ, ਗਾਹਾਂ ਜਾ ਕੇ ਫਿਰ ਦੋ ਰਲ ਜਾਂਦੇ ਆ ਨਾ, ਦੋ ਤੇ ਵੀ ਤਿੰਨ ਹੋਈ ਜਾਂਦੇ ਆ। ਆਹ ਚੱਕਰ ਪੈਂਦਾ।
ਉਹ ਇੱਕ ਹੋਰ ਵੀ ਆ, ਪਾਣੀ ਸਪੀਡ ਗੈਲ ਆ। ਕਈ ਜਗ੍ਹਾ ਤਾਂ ਪਾਣੀ ਇਹ ਹੌਲੀ ਹੌਲੀ ਚੱਲਦਾ।
ਹਾਂ, ਉਹਦਾ ਫਰਕ।
ਢਾਲ ਹੁਣ ਇਹ ਪਾਣੀ ਹੈ ਵੀ ਸਪੀਡ ਗੈਲ ਆ।
ਕਈ ਜਗ੍ਹਾ ਬੰਨਾਂ ਦੇ ਨਾਲ ਆ ਜਾਂਦਾ, ਫਿਰ ਉੱਥੇ ਟੁੱਟਦਾ।
ਹਾਂ, ਆਪਣੇ ਐ ਸੈਂਟਰ 'ਚ ਆ।
ਆਪਣੇ ਤਾਂ ਗੱਭੇ ਆ ਹਲੇ, ਬੰਨ ਲਾਗਾਂ ਪਰ ਬਹੁਤ ਦੂਰ ਆ।
ਉਹ ਸਪੀਡ ਵੀ ਬਹੁਤ ਆ। ਉਰੇ ਇੱਕ ਹੈ, ਇੱਕ ਉਰੇ ਹੈ ਵੀ ਉਰੇ ਚੌੜਾ ਏ।
ਆਪਣੇ ਹਲੇ ਡੈਮ 'ਚ ਵੀ ਪਾਣੀ ਹਲੇ ਆਪਣੇ ਪੂਰਾ ਵੀ ਹਲੇ ਹੈਗਾ, ਥੱਲੇ ਆ ਖਤਰੇ ਨਿਸ਼ਾਨ।
ਹਜੇ ਡੈਮ ਦੇ ਤਾਂ ਘੱਟ ਖੋਲੇ ਵੀ ਉਹਨਾਂ ਨੇ, ਬਾਕੀ ਇਹ ਮੀਂਹ ਦਾ ਹੀ ਆ ਰਿਹਾ। ਆਪਣੀ ਵਾਲੀ ਨਦੀਆਂ ਦਾ ਉਹਨੇ ਗਾਂ ਜਾ ਕੇ ਰੜਨਾ ਗਿਆ।
ਨਦੀਆਂ 'ਚ ਵੀ ਨਹੀਂ ਪਾਣੀ, ਇਹ ਵੀ ਫਰਕ ਆ।
ਹਾਂ, ਹੁਣ ਨਦੀ ਐਡੀ ਚੌੜੀ ਹੁੰਦੀ ਆ ਆਪਣੀ, ਖਾਸੀ ਚੌੜੀ ਆ, ਫੁੱਲ ਭਰ ਕੇ ਚੱਲਦੀ ਹੁੰਦੀ ਆ।
ਨਦੀਆਂ ਖਾਲੀ, ਉਹੀ ਪਾਣੀ ਬਹੁਤ ਲੱਗਦਾ।
ਸਪੀਡ ਬਹੁਤ ਆ।
ਮੀਂਹ ਹਟੇ ਤੇ ਆ ਬਾਕੀ, ਜੇ ਮੀਂਹ ਹਟੂਗਾ ਤਾਂ ਹੈ।
ਹੈਂ, ਹਾਂ, ਮੀਂਹ ਹਟੇ ਤੇ ਆ ਹੁਣ। ਹਜੇ ਦੇਖ ਲੈ ਵੀ ਖੌਰਾ ਪੂਰਾ ਹੋਇਆ ਪਿਆ,
ਇੱਧਰ ਹੁਣ ਪਹਾੜਾਂ ਕੰਨੀ ਬੱਦਲੇ ਬੱਦਲ ਆ,
ਉਹੀ ਮੀਂਹ ਪਾ ਚੱਕਰ ਆ।
ਖਬਰੇ ਪੈਂਦੇ ਹੀ ਹੋਣਾ ਮੀਂਹ।
ਚੱਲ ਉਧਰ ਦੇਖਦੇ ਆ ਜਾ ਕੇ, ਗੇੜਾ ਮਾਰ ਕੇ ਆਉਂਦੇ ਆ ਨਾਲੇ। ਚੱਲ ਰੱਬ ਸੁੱਖ ਰੱਖੀ ਯਾਰ,
ਹਾਂ, ਨੁਕਸਾਨ ਨਾ ਹੋਵੇ ਬਾਈ ਕਿਸੇ ਦਾ।
ਨੁਕਸਾਨ ਨਾ ਹੋਵੇ ਕਿਸੇ ਦਾ ਵੀ।
ਹੋਰ ਕਿਆ, ਫਸਲਾਂ ਦਾ ਨੁਕਸਾਨ ਜ਼ਿਆਦਾ, ਡੰਗਰਾਂ ਪਸ਼ੂਆਂ ਦਾ।
ਉਹੀ ਚੱਕਰ ਆ, ਵਿੱਚੇ ਵਿੱਚ ਚੱਲੀ ਜਾ ਬਸ, ਇਹ ਤੇ ਗਾਹਾਂ ਨਾ ਜਾਈ, ਇੰਨਾ ਘੇਰਾ ਇਹਦੇ ਬਾਹਰ ਨਾ ਨਿਕਲੀ ਭਾਈ। ਖਵਾਜਾ ਜੀ, ਚੱਲ ਚੱਲੀ ਉਧਰ ਨੂੰ। ਪਾਣੀ ਤਾਂ ਬਹੁਤ ਆ ਮਿੱਠੂ, ਚੱਲਦਾ ਸਪੀਡ ਗੱਲ
ਫੁੱਲ ਪਾਣੀ ਆ, ਪੂਰਾ ਪੂਰਾ ਪਾਣੀ ਆ।
ਹੈ।
ਇੰਨਾ ਨਦੀ 'ਚ ਪਾਣੀ ਆਉਂਦਾ ਜਿੰਨਾ ਇੱਕ ਫਾਟਕ 'ਚ ਚੱਲਦਾ।
ਉਹੀ ਦੇਖਦਾ ਮੈਂ, ਛੱਡੇ ਵੇ ਫਾਟਕ ਤਾਂ ਹੀ ਇੰਨੀ ਸਪੀਡ। ਉਹ ਦੇਖ ਕਿਹਣਾ ਗੱਬੇ ਤੇ ਸਪੀਡ ਗੱਲ ਆਉਂਦਾ।
ਦੂਰ ਵੀ ਸਿਰੇ ਤੱਕ ਦੇਖ ਲੈਂਦੇ, ਟਿੱਬੇ ਟੁੱਬੇ ਦੇਖਦੇ ਨੇ ਸਾਰੇ ਢੱਕਦੇ।
ਉਹ ਇੱਕਣਾ ਗਿਆ ਗੱਬੇ ਉਹ।
ਸਾਲਾ ਪਤਾ ਨੀ ਕਿਆ ਰੇਤਾ ਰੂਤਾ ਹੋਊ ਇਕੱਠਾ ਹੋਇਆ ਮੈਂ ਕਿਹਾ।
ਉਹੀ ਕਹਿੰਦਾ ਕੋਈ ਇਕੱਠਾ ਹੋਇਆ ਪਾਉਂਗਾ। ਤੇ ਤਾਂ ਕਿੰਨੀ ਸਪੀਡ ਦਾ ਫਾਟਕ ਜਿਹਨੂੰ ਜਾਂਦਾ ਪਾਣੀ
ਦੂਏ ਪਾਸੇ ਬਹੁਤਾ ਜ਼ਿਆਦਾ ਨਿਕਲਦਾ ਦੇਖ, ਦੂਏ ਪਾਸੇ ਜ਼ਿਆਦਾ ਸਪੀਡ ਨਾਲ ਨਿਕਲਦਾ।
ਹੈ। ਸਾਰੇ ਕੈਮਰੇ ਕੱਢੀ ਜਾਂਦੇ ਆਪਣੇ ਆਪਣੇ ਬਾਹਰ ਨੂੰ। ਨਹਿਰਾਂ ਬੰਦ ਕਰੀਆਂ ਵੀ ਆ ਨਾ
ਨਾਲੇ ਹੈ ਵੀ ਦੇਖ ਲੈ
ਹੁਣ, ਜਿੰਨੀਆਂ ਨਹਿਰਾਂ ਏ, ਦੋਹੇ ਨਹਿਰਾਂ ਬੰਦ ਆ। ਨਹੀਂ, ਨਹਿਰਾਂ ਦਾ ਪਾਣੀ ਇਹਦੇ ਵਿੱਚ ਆਉਂਦਾ ਹੁਣ ਸਾਰਾ ਹੀ।
ਪਾਣੀ ਹੈ। ਕੱਚੀਆਂ ਨਹਿਰਾਂ ਬੰਦ ਆ, ਵੀ ਬੰਦ ਆ ਪੱਕੀ ਲਵੇ।
ਆ ਵੀ ਬੰਦ ਆ ਪੱਕੀ ਨਹਿਰ ਵੀ।
ਤੂੰ ਤਕਨੀਕ ਦੇਖ ਲਾ, ਆ ਪੱਥਰ ਦੇਖ ਲਾ ਕਿਹੜੇ ਸੰਨ ਤੇ ਲਾਏ, 50 50 ਦੇ ਲੱਗੇ ਹੋਏ ਆ,
ਹੈ ਦੇਖ ਲੈ ਕਿਹੜੇ ਉੱਕਣੇ ਖੜੇ, ਅੰਗਰੇਜ਼ਾਂ ਦੇ ਵੱਧ ਲੱਗੇ ਪਿਆ ਇਹ।
50 ਕਿਤੇ ਲੱਗੇ ਹੋਏ 50।
ਹਾਂ, 50 52 ਚ ਬਣਿਆ ਵਾ ਇਹ।
ਹਾਂ,
ਉਹ ਅੰਗਰੇਜ਼ਾਂ ਵਾਲਾ ਪਰਲਾ ਏ।
ਬਣਾਇਆ ਤਾਂ ਉਹਨਾਂ ਨੇ, ਇੰਜੀਨੀਅਰ ਤਾਂ ਉਹੀ ਤੇ।
ਹਾਂ, ਐ ਭਾਖੜਾ ਵੀ ਅੰਗਰੇਜ਼ਾਂ ਨੇ ਬਣਾਇਆ ਇਹ ਤਾਂ।
ਆ ਉਹੀ ਕਹਿਣਾ, ਇੰਜੀਨੀਅਰ ਤਾਂ ਉਹੀ ਤੇ।
ਖੋਲੇ ਵੇ ਬਾਈ, ਸਾਰੀ ਫਾਟਕ ਖੋਲੇ ਵੇ ਆ, ਖੋਲੇ ਵੇ ਥੋੜੇ ਆ।
ਪਾਣੀ ਦਾ ਦੇਖ ਲੈ ਕਿਹੜੇ ਥਾਂ ਵੱਜ ਗਿਆ। ਜਦ ਪਿਛਲੀ ਵਾਰ ਆਇਆ ਤਾਂ ਪਾਣੀ ਜਰਾ ਡੁੱਬ ਗਿਆ ਦਾ ਸਿਸਟਮ ਜਰਾ,
ਹਾਂ, ਦਰਖਤ ਕੋਈ ਨਹੀਂ ਤਾਂ ਦੇਖਦਾ। ਜਾਂ ਪਿਛਲੀ ਵਾਰੀ ਪਾਣੀ ਆਇਆ ਤਾਂ ਦੇਖ ਲਾ, ਪਾਣੀ ਦਾ ਘਾਟਾ ਬਹੁਤ ਜਾਂ ਤਾਂ ਕੋਈ ਦਰਖਤ ਵੀ ਨਹੀਂ ਤਾਂ ਦੇਖਦਾ ਇੰਨਾ ਪਾਣੀ ਦਾ, ਨਾ ਦੇਖਦਾ ਤਾਂ ਕੋਈ ਪੱਥਰ ਵਾਲਾ।
ਉਹਦੇ ਨਾਲੋਂ ਘੱਟ ਆ ਜਾਣੀ ਵੀ ਹਾਂ,
ਹੁਣ ਤਾਂ ਸਾਰਾ ਕੁਝ ਦਿਖਦਾ ਏ। ਆ ਸਾਰਾ ਰੇਤਾ ਜਾਂਦਾ ਵਿੱਚ, ਦੇਖ ਲੈ ਪਰਲੇ ਪਾਸੇ ਤੇ ਆ ਕੇ।
ਕਿਤੇ ਜਮਿਆ ਵਾ ਰੇਤਾ ਬਹੁਤ।
ਆਵਾਜ਼ ਦੇ ਲੈ, ਅੱਗੇ ਪਿੰਡ ਸੁਣੇ ਕਰਦੀ ਸੀ।
ਰਾਤ ਨੂੰ ਸੁਣੂਗੀ।
ਜਦ ਪੂਰਾ ਖੋਲਿਆ ਬੰਦਾ। ਉਹ ਪਰਲੇ ਜ਼ਿਆਦਾ ਆਵਾਜ਼ ਕਰਦੇ ਆ ਜਿਹੜੇ ਬੜੇ ਆ, ਉਹ ਬੜੇ ਆ ਜਿਹੜੇ।
ਉਹ ਬੰਦ, ਉਹ ਬੰਦ ਆ। ਬੰਦ ਵੀ ਕਰੇ ਮੈਂ ਉਰਲੇ ਉਰਲੇ ਖੁੱਲੇ।
ਉਹੀ ਕਹਿੰਦਾ ਮੈਂ, ਉਹ ਬਹੁਤ ਆਵਾਜ਼ ਕਰਦੇ ਤੇ। ਚੱਲ ਉਹ ਗੁਰਦੁਆਰਾ ਸਾਹਿਬ ਨੂੰ ਪੱਥਰ ਲਾਤਾ ਉਹਨਾਂ ਨੇ, ਨਹੀਂ ਪਹਿਲਾਂ ਪਾਣੀ ਖਾਰ ਪਾਉਣ ਲੱਗ ਗਿਆ ਤਾਂ ਉਧਰ ਨੂੰ।
ਅੱਧਾ ਦਾ ਫਰਕ ਪਿਆ।
ਉਹ ਜ਼ਿਆਦਾ ਖੁੱਲਿਆ ਉਹ ਫਾਟਕ ਪਰਲਾ, ਕੋਈ ਬੰਦ ਕਰਿਆ ਵਾ ਵਿੱਚ, ਕੋਈ ਖੋਲਿਆ ਵਾ। ਇਹ ਅਸਲ 'ਚ ਹੁਣ ਤੂੰ ਹਿਸਾਬ ਲਾ ਲਾ ਵੀ ਆ ਇੰਨਾ ਪਾਣੀ ਨਹਿਰਾਂ ਦਾ ਹੀ ਇੱਕ ਲੇਖੇ ਦਾ, ਨਹੀਂ ਨਹਿਰਾਂ 'ਚ ਵੀ ਜਾਣਾ ਤਾਂ ਪਾਣੀ, ਹੁਣ ਨਹਿਰਾਂ 'ਚ ਡੱਕਾ ਨਹੀਂ ਜਾ ਰਿਹਾ ਪਾਣੀ ਦਾ, ਮਾੜਾ ਮੋਟਾ ਜਾ
ਅਰੇ ਇੰਨਾ ਕੁ ਪਾਣੀ ਤਾਂ ਆਮ ਚੱਲਦਾ ਤਾਂ ਪਹਿਲਾਂ ਦਰਿਆ 'ਚ।
ਸਾਰਾ ਹੀ ਦਰਿਆ 'ਚ ਆ ਰਿਹਾ।
ਕੁਆਲਿਟੀ ਦਾ ਫਰਕ ਪੈ ਜਾਂਦਾ।
ਲਓ ਜੀ, ਆਹ ਤਾਂ ਖੋਲੇ ਵੀ ਨਹੀਂ ਬੜੇ ਫਾਟਕ ਤੇ ਨਾ, ਛੋਟੇ ਹੀ ਆ ਪਰਲੇ ਪਾਸੇ। ਠੀਕ ਆ, ਇੰਨਾ ਜ਼ਿਆਦਾ ਨਹੀਂ ਹੈਗਾ,
ਆਪਣੇ ਕਿ ਨੁਕਸਾਨ ਘੱਟ, ਅੱਗੇ ਜ਼ਿਆਦਾ।
ਅੱਗੇ ਜ਼ਿਆਦਾ ਪਾਣੀ ਨੁਕਸਾਨ ਕਰਦਾ, ਆਪਣੇ ਕਿੰਨੀ ਤਾਂ ਠੀਕ ਆ।
ਆਪਣੇ ਕਹਿੰਦੇ ਬੰਦ ਬੰਦ ਦੂਰ ਆ।
ਨਾ ਠੀਕ ਆ, ਜਾਤਾ ਇਹਦੇ ਬਰਾਬਰ ਪਾਣੀ ਦੇ ਇੱਥੇ ਤੱਕ।
ਹੂੰ।
ਉਹ ਸਾਲ
ਉਹ ਸਾਲ ਅਸੀਂ ਵੀਡੀਓ ਨਹੀਂ ਬਣਾਈ ਸੀ।
ਸਾਡੇ ਕੋਲ ਵੀਡੀਓ ਨਹੀਂ ਹੈਗੀਆਂ। ਟਰੈਕਟਰ ਲਈ ਫਿਰਦੇ ਤੇ ਅਸੀਂ ਉਰੇ,
ਆਹੋ, ਟਰੈਕਟਰ ਆਪਾਂ ਊਂ ਵੀ ਆਏ ਤੇ ਘੁੰਮਣ ਜਦ ਬੰਦ ਤੇ।
ਟਰੈਕਟਰ ਪਰ ਆਏ ਤੇ ਟਰੈਕਟਰ ਪਰ। ਚਲੋ ਚੱਲਦੇ ਆ ਜੀ ਹੁਣ ਘਰ ਨੂੰ। ਠੀਕ ਆ ਜੀ, ਇੰਨਾ ਜ਼ਿਆਦਾ ਪਾਣੀ ਨਹੀਂ ਹੈਗਾ, ਘਬਰਾਉਣ ਦੀ ਲੋੜ ਨਹੀਂ, ਰੱਬ ਕਿਰਪਾ ਰੱਖੇ। ਚਲੋ ਸਤਿ ਸ੍ਰੀ ਅਕਾਲ ਜੀ।